ਅੱਜ ਅਸੀਂ ਪਹੁੰਚੇ ਹਾਂ ਜੀ ਗੁਰੂ ਗੋਬਿੰਦ ਸਿੰਘ ਮਾਰਗ ਤੇ ਜਿਹੜਾ ਚੌਥਾ ਗੁਰਦੁਆਰਾ ਸਾਹਿਬ ਨੇ, ਸ਼ਾਹੀ ਟਿੱਬੀ ਸਾਹਿਬ। ਇੱਥੇ ਦਾ ਜਿਹੜਾ ਇਤਿਹਾਸ ਹੈ, ਸਾਡੇ ਨਾਲ ਬਾਬਾ ਜੀ ਨੇ, ਇਹ ਤੁਹਾਨੂੰ ਦੱਸਣਗੇ ਇੱਥੇ ਦੇ ਇਤਿਹਾਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਇਹ ਸਥਾਨ ਨੂੰ ਸ਼ਾਹੀ ਟਿੱਬੀ ਬੋਲਿਆ ਜਾਂਦਾ ਜੀ।
ਠੀਕ ਹੈ ਜੀ।
ਤੇ ਇਹ ਨਾ ਜਦੋਂ ਮਹਾਰਾਜ ਨੇ ਕਿਲ੍ਹਾ ਛੱਡਿਆ, ਉਸ ਟਾਈਮ ਮਹਾਰਾਜ ਕਿਲੇ ਛੱਡਣ ਕ- ਜਦੋਂ ਅਨੰਦਪੁਰ ਸਾਹਿਬ ਛੱਡਿਆ ਤਾਂ ਉਹ ਪੜਾਵਾਂ ਦੇ ਵਿੱਚ ਜਿਵੇਂ ਟੁਕੜੀਆਂ ਦੇ ਵਿੱਚ ਅਹ, ਨਿਕਲਿਆ ਉੱਥੋਂ। ਮਾਤਾ ਉਹਨਾਂ ਨੂੰ ਅੱਗੇ ਭੇਜਿਆ, ਅਹ, ਪੰਜ ਸੱਤ ਕੁ- ਟੁਕੜੀਆਂ ਦੇ ਵਿੱਚ ਉਹ ਅੱਗੇ ਨਿਕਲੇ ਆ।
ਠੀਕ ਹੈ।
ਜਦੋਂ ਮਹਾਰਾਜ ਜਾ ਰਹੇ ਸੀਗੇ ਨਾ, ਉਹ ਸਾਰੇ ਅੱਗੇ ਚਲੇ ਗਏ, ਸਾਰੇ ਮਾਤਾ ਹੁਣੀ ਅੱਗੇ ਚਲੇ ਗਏ, ਅਹ ਮਾਤਾ ਗੁਜਰੀ ਜੀ ਅੱਗੇ ਚਲੇ ਗਏ, ਮਹਾਰਾਜ ਅੱਗੇ ਚਲੇ ਗਏ ਤੇ ਇੱਥੇ ਬਾਬਾ ਅ- ਅਜੀਤ ਸਿੰਘ ਲਾਸਟ ਵਾਲੀ ਟੁਕੜੀ ਦੀ ਕਮਾਂਡ ਕਰਦੇ ਸੀਗੇ, ਉਹਨਾਂ ਨੂੰ ਘੇਰਾ ਪੈ ਗਿਆ। ਤੇ ਇੱਥੇ ਦਸ ਲੱਖ ਦੀ ਜਿਹੜੀ ਫੌਜ ਸੀਗੀ ਬਾਈ ਧਾਰ ਦੇ ਰਾਜੇ ਇਹ- ਇਹਦੇ ਅਹ ਮੁਗਲ ਫੌਜ ਸੀਗੀ ਤੇ ਨਾਲ ਬਾਈ ਧਾਰ ਦੇ ਰਾਜੇ ਸੀਗੇ। ਉਹਨਾਂ ਨੇ ਫਿਰ ਜਦੋਂ ਬਾਬਾ ਅਜੀਤ ਸਿੰਘ ਦੀ ਟੁਕੜੀ ਤੇ ਹਮਲਾ ਕਰਿਆ ਹੋਇਆ ਤਾਂ ਮਹਾਰਾਜ ਅੱਗੇ ਚਲੇ ਗਏ ਸੀਗੇ। ਮਹਾਰਾਜ ਨੇ ਫਿਰ ਬਾਬਾ ਉਦੇ ਸਿੰਘ ਜੀ ਨੂੰ ਬਚਨ ਕੀਤੇ ਵੀ ਬਾਬਾ ਅਜੀਤ ਸਿੰਘ ਆਪਣੇ ਨਾਲ ਕਿਉਂ ਕਿੱਥੇ ਰਹਿ ਗਏ? ਤੇ ਫਿਰ ਮਹਾਰਾਜ ਨੇ ਅਹ, ਪੁੱਛਿਆ ਜਦੋਂ, ਤੇ ਬਾਬਾ ਉਦੇ ਸਿੰਘ ਨੇ ਜਵਾਬ ਦਿੱਤਾ ਵੀ ਉਹਨਾਂ ਨੂੰ ਘੇਰਾ ਪੈ ਗਿਆ ਪਿੱਛੇ, ਮੁਗਲਾਂ ਨੇ ਘੇਰਾ ਪਾ ਲਿਆ ਸ਼ਾਹੀ ਟਿੱਬੀ ਲਾਗੇ ਤੇ ਉਹ ਵੀ ਅਹ, ਉੱਥੇ ਘਿਰ ਗਏ ਆ ਉਹ। ਫਿਰ ਮਹਾਰਾਜ ਨੇ ਪੰਜਾਹ ਸਿੰਘ ਦਿੱਤੇ ਬਾਬਾ ਉਦੇ ਸਿੰਘ ਨੂੰ ਤੇ ਉਹਨਾਂ ਨੂੰ ਥਾਪੜਾ ਦੇ ਕੇ ਵੀ ਤੁਸੀਂ ਉੱਥੇ ਮੋਰਚਾ ਸੰਭਾਲੋ, ਬਾਬਾ ਅਜੀਤ ਸਿੰਘ ਨੂੰ ਅੱਗੇ ਪਰਿਵਾਰ ਦੇ ਨਾਲ ਭੇਜੋ। ਤੇ ਫਿਰ ਇੱਥੇ ਆ ਗਏ ਬਾਬਾ ਉਦੇ ਸਿੰਘ ਤੇ ਪੰਜਾਹ ਸਿੰਘਾਂ ਨੇ ਉਹ ਮੋਰਚਾ ਸੰਭਾਲਿਆ। ਦਸ ਲੱਖ ਦੇ ਕਰੀਬ ਇਹ ਮੁਗਲ ਫੌਜਾਂ ਸੀਗੀਆਂ ਤੇ ਬਾਕੀ ਬਾਈ ਧਾਰ ਦੇ ਅਹ, ਰਾਜੇ ਸੀਗੇ, ਢਾਈ ਲੱਖ ਦੇ ਕ- ਕਰੀਬ ਉਹਨਾਂ ਦੀ ਫੌਜ ਸੀਗੀ। ਇੱਥੇ ਸਾਢੇ ਚਾਰ ਪੰਜ ਘੰਟੇ ਮੋਰਚਾ ਸੰਭਾਲਿਆ। ਬਾਬਾ ਅਹ, ਉਦੇ ਸਿੰਘ ਨੇ ਬਾਬਾ ਅਜੀਤ ਸਿੰਘ ਨੂੰ ਅੱਗੇ ਪਰਿਵਾਰ ਨਾਲ ਭੇਜਤਾ ਤੇ ਇੱਥੇ ਇਹ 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 ਮੋਰਚਾ ਉਹਨਾਂ ਨੇ ਸੰਭਾਲਿਆ ਸੀਗਾ। ਉਸ ਟਾਈਮ ਸਾਢੇ ਚਾਰ ਪੰਜ ਘੰਟੇ ਜੰਗ ਹੋਈ ਸੀ ਇੱਥੇ। ਜਦੋਂ ਆਪਾਂ ਇਤਿਹਾਸ ਦੇ ਵਿੱਚ ਸੁਣਦੇ ਹਾਂ ਕਿ ਮ- ਮਹਾਰਾਜ ਨੇ ਆਸਾ ਦੀ ਵਾਰ ਜਿਹੜੀ ਲਾਈ ਆ, ਉਹ ਅਹ, ਸਰਸਾ ਦੇ ਕਿਨਾਰੇ ਸੀਗੇ ਤੇ ਉਸ ਟਾਈਮ ਇਹ ਇਹ ਇਸ ਜਗ੍ਹਾ ਤੇ ਉਹ ਫੌਜਾਂ ਇਹਨਾਂ ਨੇ ਅਹ, ਬਾਬਾ ਉਦੇ ਸਿੰਘ ਦੀ ਤੇ ਪੰਜਾਹ ਸਿੰਘ ਸੀਗੇ, ਇਹਨਾਂ ਨੇ ਉਹ ਘੇਰੇ ਦੇ ਵਿੱਚ ਇਹ ਫੌਜਾਂ ਰੋਕ ਕੇ ਰੱਖੀਆਂ। ਇੱਥੇ ਫਿਰ ਬਾਬਾ ਉਦੇ ਸਿੰਘ ਤੇ ਪੰਜਾਹ ਸਿੰਘਾਂ ਦੀ ਸ਼ਹੀਦੀ ਹੋਈ ਹੈ। ਉਸ ਟਾਈਮ ਦੇ ਵਿੱਚ ਜਾਣੀ ਇਹ ਇਹ ਸੀਗਾ, ਮੁਗਲਾਂ ਨੂੰ ਵੀ ਇਹ ਲੱਗਦਾ ਸੀਗਾ ਵੀ ਇਹ ਜਿਹੜੀ ਜੰਗ ਲੜ ਰਹੇ ਨੇ ਬਾਬਾ ਉਦੇ ਸਿੰਘ ਅੱਗੇ ਹੋ ਕੇ ਵੀ ਉਹ ਮਹਾਰਾਜ ਖੁਦ ਲ- ਲੜਦੇ ਆ ਇਹਨਾਂ ਨੂੰ। ਅਹ, ਹਾਂਜੀ ਹਾਂਜੀ ਜਿਹੜੇ ਅੱਗੇ ਹੋ ਕੇ ਲੜਦੇ ਸੀ ਉਹਨਾਂ ਨੂੰ ਇਹੀ, ਉਹਨਾਂ ਨੇ ਕਿਹੜਾ ਦਰਸ਼ਨ ਕਰੇ ਸੀਗੇ। ਹਾਂਜੀ, ਉਸ ਤਾਂ ਉਸ ਟਾਈਮ ਜਦੋਂ ਇੱਥੇ ਜੰਗ ਹੋਈ ਆ ਤਾਂ ਇਹਨਾਂ ਦਾ ਸੀਸ ਕਲਮ ਕਰਕੇ ਸ਼ਹੀਦ ਹੋ ਗਏ ਸੀਗੇ ਬਾਬਾ ਉਦੇ ਸਿੰਘ ਸ਼ਹੀਦ।
ਹਾਂਜੀ, ਬਾਬਾ
ਹਾਂ ਜੀ, ਸ਼ਹੀਦ ਹੋਏ ਤੇ ਇਹਨਾਂ ਦਾ ਸੀਸ ਕਲਮ ਕਰਕੇ ਨਾ ਜੀ ਮੁਗਲ ਫੌਜਾਂ ਸੀਗੀਆਂ ਜਿਹੜੀਆਂ ਉਹ ਅਹ, ਵੀ ਅਸੀਂ ਔਰੰਗੇ ਕੋਲੇ ਲੈ ਕੇ ਜਾਂਦੇ ਆ ਵੀ ਅਸੀਂ ਮਹਾਰਾਜ ਸ਼ਹੀਦ ਕਰਤੇ ਤੇ ਅਸੀਂ ਇਨਾਮ ਲਵਾਂਗੇ।
ਨਹੀਂ।
ਫਿਰ ਇੱਥੇ ਬਾਈ ਧਾਰ ਦੇ ਰਾਜਾ ਨੇ ਮਹਾਰਾਜ ਦੇ ਦਰਸ਼ਨ ਕਰੇ ਸੀਗੇ। ਉਹਨਾਂ ਨੇ ਫਿਰ ਕਿਹਾ ਵੀ ਅਹ, ਇਹ ਤਾਂ ਅਹ, ਬਾਬਾ ਉਦੇ ਸਿੰਘ ਜਰਨੈਲ ਨੇ ਤੇ ਮਹਾਰਾਜ ਤਾਂ ਅੱਗੇ ਕਿੰਨਾ ਸਰਸਾ ਵੀ ਪਾਰ ਕਰ ਗਏ। ਉਸ ਟਾਈਮ ਫਿਰ ਇਹ ਇਹ ਉਹ ਇੱਥੇ ਸ਼ਹੀਦੀ ਹੋਈ ਆ। ਇੱਥੇ ਅਟਾਰੀ ਪਿੰਡ ਆ, ਉੱਥੇ ਉਹਨਾਂ ਦਾ ਅੰਗੀਠਾ ਬਣਿਆ ਬਾਬਾ ਉਦੇ ਸਿੰਘ ਦਾ। ਇਹ ਸ਼ਹੀਦੀ ਸਥਾਨ ਆ ਜਿਹੜਾ ਇਹ ਪਹਿਲਾ ਹੈ। ਇਹ ਇੱਥੇ ਪਹਿਲੇ ਜਿਹੜੇ ਅਹ, ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ ਪਹਿਲੇ ਸ਼ਹੀਦ ਹੋਏ ਆ ਜਿਹੜੇ ਬਾਬਾ ਉਦੇ ਸਿੰਘ, ਸਿੱਖ ਕੌਮ ਦੇ ਜਰਨੈਲ ਸੀਗੇ ਇਹ, ਤੇ ਬਾਬਾ ਮਨੀ ਸਿੰਘ ਦੇ ਵੱਡੇ ਬੇਟੇ ਸੀਗੇ, ਬਾਬਾ ਬਚਿੱਤਰ ਸਿੰਘ ਦੇ ਵੱਡੇ ਭਰਾ। ਇਹ ਮਹਾਰਾਜ ਦੇ ਨਾਲ ਸਭ ਤੋਂ ਨੇੜੇ ਅਹ, ਬਾਬਾ ਉਦੇ ਸਿੰਘ ਰਹੇ ਨੇ। ਇਹਨਾਂ ਨੂੰ ਹੀ ਮਹਾਰਾਜ ਨੇ ਪਹਿਲੇ ਜਿਹੜੇ ਜਰਨੈਲ ਸੀਗੇ ਅਹ, ਸਿੱਖ ਕੌਮ ਦੇ ਜਿਹੜੇ ਜਰਨੈਲ ਹੋਏ ਆ, ਉਹ ਵੀ ਬਾਬਾ ਉਦੇ ਸਿੰਘ ਅਹ, ਸੀਗੇ ਜੀ। ਇਹਦਾ ਇਤਿਹਾਸ ਬਹੁਤ ਵੱਡਾ ਆ ਤੇ ਇਹ ਇਸ ਟਾਈਮ ਇੱਥੇ ਅਹ, ਸਾਡੇ ਅਹ, ਬਾਬਾ ਬਲਬੀਰ ਸਿੰਘ ਜੀ ਦਾ ਅੰਡਰ ਹੈ ਜੀ ਇਹ, ਤੇ ਉਹਨਾਂ ਦਾ ਪਹਿਰਾ ਇੱਥੇ ਅਹ, ਇਹ, ਅਹ, ਸਾਡੀ ਅਹ, ਜਿਹੜੀ ਨਿਹੰਗ ਜਥੇਬੰਦੀ ਆ, ਉਹ- ਉਹਨਾਂ ਦੀ ਇੱਥੇ ਛਾਉਣੀ ਹੈ ਜੀ। ਬਾਕੀ ਮਹਾਰਾਜ ਤੁਹਾਡੀ ਯਾਤਰਾ ਸਫਲ ਕਰੇ।
ਬਹੁਤ ਬਹੁਤ ਧੰਨਵਾਦ।
ਅਹ ਇਹੀ ਇਹ ਬੇਨਤੀ ਹੈ ਕਿ ਬੱਚਿਆਂ ਨੂੰ ਨਾ ਜੀ ਤੁਸੀਂ ਅਹ, ਸਿੱਖੀ ਨਾਲ ਜੋੜੋ। ਆਉਣ ਵਾਲਾ ਸਮਾਂ ਜਿਹੜਾ ਅਸੀਂ ਉਹਨੂੰ ਅਹ, ਸਾਡੀ ਨਾ ਸਿੱਖੀ ਨੂੰ ਲੋਕ ਢਾਹ ਲਾ ਰਹੇ ਆ।
ਹਾਂਜੀ।
ਅਸੀਂ ਨਾ ਉਹ ਇਤਿਹਾਸ ਨੂੰ ਅਸੀਂ ਸੋਚਦੇ ਦੇਖਿਆ ਨਹੀਂ। ਸਾਡੀਆਂ ਤਾਂ ਮਾਵਾਂ ਜਿਹੜੀਆਂ ਸੀਗੀਆਂ, ਉਹਨਾਂ ਨੇ ਸਾਨੂੰ ਸਿਰਜਿਆ ਆ। ਸਾਡੇ ਤਾਜ ਨੇ ਜਿਹੜੇ ਇਹ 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 ਉਹ ਮਹਾਰਾਜ ਨੇ ਬਖਸ਼ੇ ਹੋਏ ਆ ਜਿਹੜੇ, ਇਹ ਉਹਨਾਂ ਦੀਆਂ ਕੁਰਬਾਨੀਆਂ ਸਦਕੇ ਸਾਡੇ ਤੇ ਅੱਜ ਸਿਰ ਤੇ ਤਾਜ ਨੇ।
ਹਾਂਜੀ।
ਇਹ ਅਸੀਂ ਤਾਜ ਕਹਿੰਦੇ ਆ। ਅਹ ਕੋਈ ਹਜ਼ਾਰਾਂ ਦੇ ਬੰਦਿਆਂ ਦੇ ਵਿੱਚ ਖੜਾ ਇੱਕ ਸਿੰਘ ਬੜਕ ਮਾਰ ਦੇਵੇ, ਉਹ ਅਲੱਗ ਹੋਊਗੀ, ਉਹ ਸਿੰਘ ਪਛਾਣਿਆ ਜਾਊਗਾ ਤੇ ਵੀ ਹਾਂ ਇਹ ਸਿੰਘ ਦੀ ਬੜਕ ਹੈ।
ਬਿਲਕੁਲ।
ਤੇ ਬਾਕੀ ਇਹ- ਹਾਂਜੀ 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 ਹਾਂਜੀ
ਮੈਂ ਕੋਸ਼ਿਸ਼ ਵੀ ਗੁਰਬਾਣੀ ਦੀ ਕੋਸ਼ਿਸ਼ ਕਰ ਰਹੇ ਹਾਂ, ਬੱਚਿਆਂ ਲਈ ਉਹ ਕਰ ਰਹੇ ਹਾਂ ਕਿ ਅਸੀਂ ਥੋੜੇ ਸ਼ਬਦਾਂ 'ਚ ਵੀ ਉਹਨਾਂ ਨੂੰ ਇਹ ਦੱਸੀਏ ਵੀ ਭਾਈ ਆਹ ਸਾਡੇ ਗੁਰਦੁਆਰੇ ਨੇ, ਆਹ ਸਾਡੇ ਗੁਰੂਆਂ ਦੇ ਇਤਿਹਾਸ ਨੇ, ਕਿਉਂਕਿ ਬੱਚਿਆਂ ਨੂੰ ਜਦੋਂ ਆਪਾਂ ਥੋੜਾ ਜਿਹਾ ਦੱਸਾਂਗੇ ਨਾ, ਮੇਨ ਮੇਨ ਹਿੱਟ ਦੇ ਕੇ ਅਸੀਂ ਆਏ ਹਾਂ, ਅਨੰਦਪੁਰ ਸਾਹਿਬ ਵੀ ਹੋ ਕੇ ਆਏ ਹਾਂ, ਤੇ ਇਹਦੇ ਨਾਲ ਕੀ ਹੈ ਕਿ ਬੱਚੇ ਫਿਰ ਇੱਧਰ ਨੂੰ ਤੁਰਨਗੇ ਜਦੋਂ ਪਤਾ ਲੱਗੂਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂ, ਬਹੁਤ ਵਧੀਆ ਹੈ। ਹਾਂਜੀ ਤੁਸੀਂ ਤੁਹਾਡਾ ਉਪਰਾਲਾ ਬਹੁਤ ਵਧੀਆ। ਹਾਂਜੀ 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 ਅ, ਨਾ, ਸਾਡਾ ਨਾ ਜੀ ਜਿਹੜਾ ਜ-
ਅਸੀਂ ਇਹ ਸਾਰਾ ਗੁਰੂ ਗੋਬਿੰਦ ਸਿੰਘ ਮਾਰਗ ਹੈ ਜਿਹੜਾ, ਇੱਥੇ ਜਿੰਨੇ ਵੀ ਲਗਭਗ ਇਕਾਨਵੇਂ ਦੇ ਕਰੀਬ ਗੁਰਦੁਆਰਾ ਸਾਹਿਬ ਨੇ, ਉਹ ਸਾਰੇ ਅਸੀਂ ਕਵਰ ਕਰਨੇ ਨੇ ਥੋੜੇ ਦਿਨਾਂ ਦੇ ਵਿੱਚ।
ਹਾਂਜੀ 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 ਠੀਕ ਹੈ, ਠੀਕ ਹੈ ਜੀ। ਮਹਾਰਾਜ ਕਿਰਪਾ ਕਰਨ ਸਾਡੇ ਤੇ।
ਹਾਂਜੀ, ਤੁਹਾਡੇ ਵੀ ਦਰਸ਼ਨ ਕਰਾਂਗੇ।
ਵਾਹਿਗੁਰੂ, ਆਇਓ ਜ਼ਰੂਰ।
ਹਾਂਜੀ।